ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਾਂ ਗੱਲ ਕਰਾਂਗੇ ਪੰਜਾਬ ਸਟੇਟ ਡੀਅਰ 100 ਰੁਪਏ ਮਹੀਨਾਵਾਰ ਲਾਟਰੀ ਬਾਰੇ, ਜਿਸ ਦਾ ਡਰਾ ਜਿਹੜਾ ਆ ਕੱਲ ਨਿਕਲਣ ਜਾ ਰਿਹਾ ਤੇ 7 ਵਜੇ ਡਰਾ ਨਿਕਲਣਾ ਹੈ, ਕਿਉਂਕਿ ਕੱਲ ਨੂੰ 11 ਤਰੀਕ ਆ, ਕੱਲ ਨੂੰ ਸ਼ਾਮ ਨੂੰ 7 ਵਜੇ ਡਰਾ ਨਿਕਲਣਾ ਹੈ ਤੇ ਰਿਜ਼ਲਟ ਵੀ ਤੁਹਾਨੂੰ ਮੈਂ ਹੀ ਦੱਸ ਦੇਣਾ। ਇਸ ਕਰਕੇ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਹੋਰ ਵੀ ਬਹੁਤ ਸਾਰੀ ਜਾਣਕਾਰੀ ਤੁਹਾਨੂੰ ਦੱਸੂਗਾ ਇਸ ਵੀਡੀਓ ਵਿੱਚ। ਸਭ ਤੋਂ ਪਹਿਲਾਂ ਆਪਾਂ ਪ੍ਰਾਈਜ਼ ਬਾਰੇ ਗੱਲ ਕਰਦੇ ਹਾਂ, ਇਹਦੇ ਵਿੱਚ ਕਿੰਨੇ ਪ੍ਰਾਈਜ਼ ਆ ਤੇ ਕਿੰਨੀਆਂ ਸੀਰੀਜ਼ਾਂ ਆ ਤੇ ਕਿੰਨੀਆਂ ਟਿਕਟਾਂ ਛਪੀਆਂ, ਉਸ ਬਾਰੇ ਆਪਾਂ ਗੱਲ ਕਰਾਂਗੇ। ਇਸ ਵਿੱਚ ਜਿਹੜਾ ਪਹਿਲਾ ਪ੍ਰਾਈਜ਼ ਆ ਉਹ 45 ਲੱਖ ਰੁਪਏ ਦਾ ਕੱਢਿਆ ਜਾਣਾ ਹੈ। ਦੂਸਰਾ ਇਨਾਮ ਹੈਗਾ ਜੀ 5 ਲੱਖ ਰੁਪਏ ਦਾ। ਤੀਸਰਾ ਇਨਾਮ ਹੈਗਾ ਜੀ 9000 ਰੁਪਏ ਦਾ, ਇਹ 30 ਪ੍ਰਾਈਜ਼ ਕੱਢੇ ਜਾਣੇ ਆ। ਚੌਥਾ ਇਨਾਮ ਹੈਗਾ ਜੀ 7000 ਰੁਪਏ ਦਾ, ਇਹ 120 ਪ੍ਰਾਈਜ਼ ਕੱਢੇ ਜਾਣੇ ਆ। ਪੰਜਵਾਂ ਇਨਾਮ 5000 ਰੁਪਏ ਦਾ, ਇਹ ਵੀ 120 ਪ੍ਰਾਈਜ਼ ਕੱਢੇ ਜਾਣੇ ਆ। ਛੇਵਾਂ ਇਨਾਮ ਹੈਗਾ ਜੀ 3000 ਰੁਪਏ ਦਾ, ਇਹ ਵੀ 120 ਪ੍ਰਾਈਜ਼ ਕੱਢੇ ਜਾਣੇ ਆ। ਸੱਤਵਾਂ ਪ੍ਰਾਈਜ਼ ਹੈਗਾ ਜੀ 1000 ਰੁਪਏ ਦਾ, ਇਹ ਵੀ 120 ਪ੍ਰਾਈਜ਼ ਕੱਢੇ ਜਾਣੇ ਆ। ਅੱਠਵਾਂ ਪ੍ਰਾਈਜ਼ ਹੈਗਾ ਜੀ 200 ਰੁਪਏ ਦਾ, ਇਹ 12,000 ਪ੍ਰਾਈਜ਼ ਕੱਢੇ ਜਾਣੇ ਆ। ਟੋਟਲ ਜਿਹੜੇ ਪ੍ਰਾਈਜ਼ ਨਿਕਲਣੇ 12,512 ਪ੍ਰਾਈਜ਼ ਆ। ਤੇ ਹੁਣ ਗੱਲ ਕਰਦੇ ਆਪਾਂ ਕਿੰਨੀਆਂ ਟਿਕਟਾਂ ਛਪੀਆਂ। ਜਿਹੜੀਆਂ ਟਿਕਟਾਂ ਛਪੀਆਂ 2,40,000 ਟਿਕਟਾਂ ਦੀ ਇਹ ਸਕੀਮ ਆ ਤੇ ਤਿੰਨ ਸੀਰੀਜ਼ਾਂ A, B, C, ਹਰੇਕ ਸੀਰੀਜ਼ ਵਿੱਚ 80,000 ਟਿਕਟ ਛਪੀ ਆ। ਜੇ ਤੁਸੀਂ ਤਿੰਨ ਟਿਕਟਾਂ ਖਰੀਦਦੇ ਆ, ਇਹਦਾ ਫਾਇਦਾ ਇਹ ਆ, ਪਹਿਲੇ ਜਿਹੜੇ ਦੋ ਪ੍ਰਾਈਜ਼ ਆ ਉਹ ਤੁਹਾਡੇ ਮਿਸ ਨਹੀਂ ਹੋਣਗੇ, ਬਾਕੀ ਜਿਹੜੇ ਆ ਛੋਟੇ ਪ੍ਰਾਈਜ਼ ਆ ਉਹ ਤਿੰਨ ਗੁਣਾ ਮਿਲਣੇ ਆ। ਤੇ ਪੰਜਾਬ ਸਰਕਾਰ ਦੀ ਇਹ ਲਾਟਰੀ ਆ, ਹਰੇਕ ਮਹੀਨੇ ਖੁੱਲਿਆ ਕਰਨੀ ਆ। ਤੇ ਪਹਿਲਾ ਪ੍ਰਾਈਜ਼ 45 ਲੱਖ ਰੁਪਏ ਦਾ ਸੀਰੀਜ਼ ਨਾਲ ਆਉਣਾ, ਦੂਸਰਾ ਇਨਾਮ 5 ਲੱਖ ਰੁਪਏ ਦਾ, ਇਹ ਵੀ ਸੀਰੀਜ਼ ਨਾਲ ਆਉਣਾ। ਤੇ ਬਾਕੀ ਤੁਹਾਨੂੰ ਹੋਰ ਜਾਣਕਾਰੀ ਦੇ ਦਿੰਦਾ ਆ। ਸਭ ਤੋਂ ਪਹਿਲਾਂ ਜਿਹੜੀ ਤੁਸੀਂ ਟਿਕਟ ਖਰੀਦਣੀ ਆ ਉਹ ਦੁਕਾਨ ਤੋਂ ਜਾ ਕੇ ਖਰੀਦਣੀ ਆ, ਆਨਲਾਈਨ ਲਾਟਰੀ ਨਾ ਖਰੀਦੋ, ਇਸ ਵਿੱਚ ਤੁਹਾਡੇ ਨਾਲ ਫਰਾਡ ਹੋ ਸਕਦਾ ਹੈ। ਤੇ ਬਾਕੀ ਲਾਟਰੀ ਜਦੋਂ ਵੀ ਤੁਸੀਂ ਖਰੀਦਣ ਜਾਣੀ ਆ ਤੇ ਲਾਟਰੀ ਨੂੰ ਸੰਭਾਲ ਕੇ ਰੱਖਣਾ ਹੈ, ਕਿਉਂਕਿ ਜਿਹੜਾ ਇਨਾਮ ਹੈ ਉਹ ਟਿਕਟ ਤੇ ਹੀ ਮਿਲਣਾ ਆ। ਜੇ ਤੁਹਾਡੇ ਕੋਲ ਟਿਕਟ ਨਹੀਂ ਹੈਗੀ ਤਾਂ ਤੁਹਾਨੂੰ ਪ੍ਰਾਈਜ਼ ਨਹੀਂ ਮਿਲੇਗਾ, ਚਾਹੇ ਟਿਕਟ ਤੁਹਾਡੀ ਧੋ ਹੋ ਗਈ ਹੋਵੇ, ਚਾਹੇ ਤੁਸੀਂ ਸਿੱਟਤੀ ਹੋਵੇ, ਚਾਹੇ ਪਾੜ ਗਈ ਹੋਵੇ। ਜਦੋਂ ਤੱਕ ਤੁਸੀਂ ਟਿਕਟ ਨਹੀਂ ਦਿੰਦੇ ਸੇਲਰ ਨੂੰ, ਉਦੋਂ ਤੱਕ ਤੁਹਾਨੂੰ ਪ੍ਰਾਈਜ਼ ਨਹੀਂ ਮਿਲਣਾ, ਕਿਉਂਕਿ ਜਿਹੜਾ ਇਨਾਮ ਹੈ ਉਹ ਟਿਕਟ ਤੇ ਹੀ ਮਿਲਣਾ ਆ। ਜਿਹੜੇ ਦੋ ਵੱਡੇ ਪ੍ਰਾਈਜ਼ ਆ ਉਹ ਕਲੇਮ ਹੋਣੇ ਆ। ਤੇ ਟੈਕਸ ਤੁਹਾਨੂੰ ਦੱਸ ਦਿੰਦਾ, ਜਿਹੜਾ 10,000 ਤੋਂ ਉੱਪਰ ਪ੍ਰਾਈਜ਼ ਹੁੰਦਾ ਉੱਤੇ ਟੈਕਸ ਹੁੰਦਾ, 10,000 ਤੋਂ ਜਿਹੜੇ ਥੱਲੇ ਪ੍ਰਾਈਜ਼ ਹੁੰਦੇ ਉਹਦੇ ਉੱਤੇ ਕੋਈ ਟੈਕਸ ਨਹੀਂ ਹੁੰਦਾ ਆ। ਤੇ ਬਾਕੀ ਲਾਟਰੀ ਨੂੰ ਸੰਭਾਲ ਕੇ ਰੱਖੋ, ਪ੍ਰਾਈਜ਼ ਜਿਹੜਾ ਲਾਟਰੀ ਦੇ ਉੱਪਰ ਹੀ ਮਿਲਣਾ ਹੈ। ਤੇ ਕੱਲ੍ਹ ਨੂੰ ਸ਼ਾਮ ਨੂੰ ਡਰਾ ਨਿਕਲਣੇ ਦਾ 7 ਵਜੇ, ਤੇ ਰਿਜ਼ਲਟ ਵੀ ਤੁਹਾਨੂੰ ਮੈਂ ਹੀ ਦੱਸ ਦੇਣਾ, ਇਸ ਕਰਕੇ ਪੇਜ ਨੂੰ ਫੋਲੋ ਕਰ ਲਓ। ਜੇ ਤੁਸੀਂ YouTube ਤੇ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਕੱਲ੍ਹ ਸ਼ਾਮ ਨੂੰ ਰਿਜ਼ਲਟ ਨਿਕਲਣਾ 7 ਵਜੇ। ਪਹਿਲਾ ਪ੍ਰਾਈਜ਼ 45 ਲੱਖ ਰੁਪਏ ਦਾ ਆ, ਇਹ ਸੀਰੀਜ਼ ਨਾਲ ਆਉਣਾ, ਦੂਸਰਾ ਪ੍ਰਾਈਜ਼ ਵੀ ਸੀਰੀਜ਼ ਨਾਲ ਆਉਣਾ। ਬਾਕੀ ਜਿਹੜੇ ਛੋਟੇ ਪ੍ਰਾਈਜ਼ ਆ, ਜੇ ਤੁਸੀਂ ਤਿੰਨ ਟਿਕਟਾਂ ਖਰੀਦੀਆਂ ਤਾਂ ਤੁਹਾਨੂੰ ਤਿੰਨ ਗੁਣਾ ਇਨਾਮ ਮਿਲਣਾ ਆ। ਤੇ ਬਾਕੀ YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਕੱਲ੍ਹ ਨੂੰ ਸ਼ਾਮ ਨੂੰ ਮਿਲਦੇ ਆਪਾਂ 7 ਵਜੇ ਰਿਜ਼ਲਟ ਦੇ ਨਾਲ। ਧੰਨਵਾਦ। ਤੇ ਹੁਣ ਗੱਲ ਕਰਦੇ ਆਪਾਂ ਕਿੰਨੀਆਂ ਟਿਕਟਾਂ ਛਪੀਆਂ। ਜਿਹੜੀਆਂ ਟਿਕਟਾਂ ਛਪੀਆਂ 2,40,000 ਟਿਕਟਾਂ ਦੀ ਇਹ ਸਕੀਮ ਆ ਤੇ ਤਿੰਨ ਸੀਰੀਜ਼ਾਂ A, B, C, ਹਰੇਕ ਸੀਰੀਜ਼ ਵਿੱਚ 80,000 ਟਿਕਟ ਛਪੀ ਆ। ਜੇ ਤੁਸੀਂ ਤਿੰਨ ਟਿਕਟਾਂ ਖਰੀਦਦੇ ਆ, ਇਹਦਾ ਫਾਇਦਾ ਇਹ ਆ, ਪਹਿਲੇ ਜਿਹੜੇ ਦੋ ਪ੍ਰਾਈਜ਼ ਆ ਉਹ ਤੁਹਾਡੇ ਮਿਸ ਨਹੀਂ ਹੋਣਗੇ, ਬਾਕੀ ਜਿਹੜੇ ਆ ਛੋਟੇ ਪ੍ਰਾਈਜ਼ ਆ ਉਹ ਤਿੰਨ ਗੁਣਾ ਮਿਲਣੇ ਆ। ਤੇ ਪੰਜਾਬ ਸਰਕਾਰ ਦੀ ਇਹ ਲਾਟਰੀ ਆ, ਹਰੇਕ ਮਹੀਨੇ ਖੁੱਲਿਆ ਕਰਨੀ ਆ। ਤੇ ਪਹਿਲਾ ਪ੍ਰਾਈਜ਼ 45 ਲੱਖ ਰੁਪਏ ਦਾ ਸੀਰੀਜ਼ ਨਾਲ ਆਉਣਾ, ਦੂਸਰਾ ਇਨਾਮ 5 ਲੱਖ ਰੁਪਏ ਦਾ, ਇਹ ਵੀ ਸੀਰੀਜ਼ ਨਾਲ ਆਉਣਾ। ਤੇ ਬਾਕੀ ਤਾਂ।